ਰਾਮ ਮੰਦਿਰ ਇਸ ਵੇਲੇ ਹਰ ਇੱਕ ਨਿਊਜ਼ ਚੈਨਲ ਦੇ ਲਈ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਭਗਤਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਉਪਹਾਰ ਰਾਮ ਮੰਦਿਰ ਦੇ ਲਈ ਭੇਟ ਕੀਤੇ ਜਾ ਰਹੇ ਹਨ। ਉੱਥੇ ਹੀ ਅੰਮ੍ਰਿਤਸਰ ਦਾ ਨੌਜਵਾਨ ਉਸ ਦੇ ਵੱਲੋਂ ਵੀ ਆਪਣੀ ਕਲਾ ਦੇ ਨਾਲ ਬਣਾਈ ਹੋਈ ਇੱਕ ਵੱਡੀ ਤਸਵੀਰ ਭਗਵਾਨ ਸ਼੍ਰੀ ਰਾਮ ਜੀ ਦੀ ਭੇਟ ਕਰਨੀ ਚਾਹੁੰਦਾ ਹੈ। ਦਰਅਸਲ ਅੰਮ੍ਰਿਤਸਰ ਦੇ ਕਲਾਕਾਰ ਜਗਜੋਤ ਸਿੰਘ ਰੂਬਲ ਨੇ ਭਗਵਾਨ ਰਾਮ ਜੀ ਦੀ 10 ਫੁੱਟ ਦੀ ਤਸਵੀਰ ਬਣਾਈ ਹੈ ਅਤੇ ਇਸ ਤਸਵੀਰ ਨੂੰ ਬਣਾਉਣ ਦੇ ਵਿੱਚ ਉਸ ਦੇ ਦੱਸਣ ਦੇ ਮੁਤਾਬਕ ਕਰੀਬ 18 ਦਿਨ ਲੱਗੇ ਹਨ ਅਤੇ ਜਗਜੋਤ ਸਿੰਘ ਇਸ ਤਸਵੀਰ ਨੂੰ ਸ਼੍ਰੀ ਰਾਮ ਮੰਦਿਰ ਦੇ ਵਿੱਚ ਸਜਾਉਣ ਦੀ ਇੱਛਾ ਰੱਖਦਾ ਹੈ। ਇਸ ਤੋਂ ਪਹਿਲਾਂ ਜਗਜੋਤ ਸਿੰਘ ਰੂਬਲ ਨੇ ਕਈ ਤਸਵੀਰਾਂ ਜਿਹੜੀਆਂ ਕਿ ਨਾਮੀ ਹਸਤੀਆਂ ਦੇ ਬਣਾਈਆਂ ਹਨ, ਜਿਨ੍ਹਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਅਤੇ ਹੋਰਨਾਂ ਦੇਸ਼ਾਂ ਵਿਦੇਸ਼ਾਂ ਦੇ ਰਾਸ਼ਟਰਪਤੀਆਂ ਦੇ ਨਾਲ-ਨਾਲ ਕਈ ਕਲਾਕਾਰਾਂ ਦੀਆਂ, ਕਈ ਬਾਲੀਵੁੱਡ ਐਕਟਰਾਂ ਦੀਆਂ ਤਸਵੀਰਾਂ ਵੀ ਬਣਾ ਕੇ ਗਿਫਟ ਕੀਤੀਆਂ ਹਨ ਅਤੇ ਹੁਣ ਤੱਕ ਉਹ 53 ਵਿਸ਼ਵ ਰਿਕਾਰਡ ਆਪਣੇ ਨਾਮ ਕਰਵਾ ਚੁੱਕਾ ਹੈ। ਇਸ ਤੋਂ ਇਲਾਵਾ ਇਸ ਕਲਾਕਾਰ ਜਗਜੋਤ ਸਿੰਘ ਰੂਬਲ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਤੁਹਾਡਾ ਨਾਮ ਆਪੇ ਬੋਲ ਦਿਓ।
ਸਰ ਜਗਜੋਤ ਸਿੰਘ ਰੂਬਲ। 22 ਤਰੀਕ ਨੂੰ ਜਿਹੜਾ ਕਿ ਰਾਮ ਮੰਦਿਰ ਦਾ ਜਿਹੜਾ ਇਨੈਗੋਰੇਸ਼ਨ ਹੋਣ ਜਾ ਰਿਹਾ, ਉਸ ਮੌਕੇ 'ਤੇ ਮੈਂ ਵੀ ਆਪਣੀ ਇੱਕ ਬੜੀ ਸ਼ਰਧਾ ਦੇ ਨਾਲ ਪੇਂਟਿੰਗ ਬਣਾਈ ਆ ਅਤੇ ਮੈਂ ਦੁਰਗਿਆਣਾ ਕਮੇਟੀ ਦੇ ਨਾਲ ਗੱਲ ਕਰਕੇ ਮੈਂ ਚਾਹੁੰਦਾ ਕਿ ਇਹ ਪੇਂਟਿੰਗ ਉੱਥੇ ਸਥਾਪਿਤ ਕੀਤਾ ਜਾਵੇ ਅਤੇ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 18 ਦਿਨ ਦਾ ਸਮੇਂ ਲੱਗਾ। ਮੈਂ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਨੂੰ ਸ਼ੁਰੂ ਕੀਤਾ ਸੀ ਅਤੇ ਅੱਜ ਮੈਂ ਇਹਨੂੰ ਫਾਈਨਲ ਟੱਚਿਸ ਦੇ ਰਿਹਾ ਵਾਂ। ਅਤੇ ਜਿਸ ਤਰ੍ਹਾਂ ਕਿ ਸਾਰੇ ਕਹਿ ਰਹੇ ਕਿ ਦੀਵੇ ਜਗਾਉਣੇ ਉਸ ਦਿਨ, ਮਤਲਬ ਇੱਕ ਦੀਵਾਲੀ ਸੈਲੀਬ੍ਰੇਸ਼ਨ ਕਰਨਾ ਵਾ, ਅਤੇ ਮੈਂ ਵੀ ਪੇਂਟਿੰਗ ਦੇ ਵਿੱਚ ਦੀਵੇ ਦਿਖਾਏ ਆ ਅਤੇ ਅਸੀਂ ਪੂਰੀ ਫੈਮਿਲੀ ਮਤਲਬ ਇਹਨੂੰ ਉਸ ਦਿਨ ਬੜਾ ਇਹ ਧੂਮ ਧਾਮ ਦੇ ਨਾਲ ਸੈਲੀਬ੍ਰੇਟ ਕਰਾਂਗੇ।
ਇਸ ਤੋਂ ਇਲਾਵਾ ਕਿਹੜੀ ਕਿਹੜੀ ਹੁਣ ਤੱਕ ਪੇਂਟਿੰਗ ਬਣਾ ਚੁੱਕੇ ਤੇ ਕਿੰਨੇ ਅਵਾਰਡ ਹੁਣ ਤੱਕ ਤੁਸੀਂ ਜਿੱਤੇ?
ਸਰ, ਇਸ ਤੋਂ ਇਲਾਵਾ ਮੇਰੇ 53 ਵਰਲਡ ਰਿਕਾਰਡਸ ਬਣ ਚੁੱਕੇ ਨੇ ਅਤੇ PM Modi ji ਨੂੰ ਮੈਂ ਪੇਂਟਿੰਗ ਬਣਾਈ ਸੀ ਜਦੋਂ ਇਲੈਕਸ਼ਨ ਹੋਈ ਸੀ ਅਤੇ ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ ਅਤੇ ਤਿੰਨ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦਾ ਮੈਨੂੰ ਪ੍ਰਸ਼ੰਸਾ ਪੱਤਰ ਮਿਲ ਚੁੱਕਾ।
ਕਿਹੜੇ ਕਲਰਾਂ ਦਾ ਇਸਤੇਮਾਲ ਕੀਤਾ ਗਿਆ ਇਸ ਦੇ ਵਿੱਚ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ। 7 ਫੀਟ ਬਾਏ 10 ਫੀਟ ਇਹਦਾ ਪੇਂਟਿੰਗ ਦਾ ਸਾਈਜ਼ ਹੈਗਾ ਵਾ ਅਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ 18 ਦਿਨ ਲੱਗੇ ਪੇਂਟਿੰਗ ਬਣਾਉਣ ਦੇ ਵਿੱਚ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ। ਰਾਮ ਮੰਦਿਰ ਇਸ ਵੇਲੇ ਹਰ ਇੱਕ ਨਿਊਜ਼ ਚੈਨਲ ਦੇ ਲਈ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਭਗਤਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਉਪਹਾਰ ਰਾਮ ਮੰਦਿਰ ਦੇ ਲਈ ਭੇਟ ਕੀਤੇ ਜਾ ਰਹੇ ਹਨ। ਉੱਥੇ ਹੀ ਅੰਮ੍ਰਿਤਸਰ ਦਾ ਨੌਜਵਾਨ ਉਸ ਦੇ ਵੱਲੋਂ ਵੀ ਆਪਣੀ ਕਲਾ ਦੇ ਨਾਲ ਬਣਾਈ ਹੋਈ ਇੱਕ ਵੱਡੀ ਤਸਵੀਰ ਭਗਵਾਨ ਸ਼੍ਰੀ ਰਾਮ ਜੀ ਦੀ ਭੇਟ ਕਰਨੀ ਚਾਹੁੰਦਾ ਹੈ। ਦਰਅਸਲ ਅੰਮ੍ਰਿਤਸਰ ਦੇ ਕਲਾਕਾਰ ਜਗਜੋਤ ਸਿੰਘ ਰੂਬਲ ਨੇ ਭਗਵਾਨ ਰਾਮ ਜੀ ਦੀ 10 ਫੁੱਟ ਦੀ ਤਸਵੀਰ ਬਣਾਈ ਹੈ ਅਤੇ ਇਸ ਤਸਵੀਰ ਨੂੰ ਬਣਾਉਣ ਦੇ ਵਿੱਚ ਉਸ ਦੇ ਦੱਸਣ ਦੇ ਮੁਤਾਬਕ ਕਰੀਬ 18 ਦਿਨ ਲੱਗੇ ਹਨ ਅਤੇ ਜਗਜੋਤ ਸਿੰਘ ਇਸ ਤਸਵੀਰ ਨੂੰ ਸ਼੍ਰੀ ਰਾਮ ਮੰਦਿਰ ਦੇ ਵਿੱਚ ਸਜਾਉਣ ਦੀ ਇੱਛਾ ਰੱਖਦਾ ਹੈ। ਇਸ ਤੋਂ ਪਹਿਲਾਂ ਜਗਜੋਤ ਸਿੰਘ ਰੂਬਲ ਨੇ ਕਈ ਤਸਵੀਰਾਂ ਜਿਹੜੀਆਂ ਕਿ ਨਾਮੀ ਹਸਤੀਆਂ ਦੇ ਬਣਾਈਆਂ ਹਨ, ਜਿਨ੍ਹਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਅਤੇ ਹੋਰਨਾਂ ਦੇਸ਼ਾਂ ਵਿਦੇਸ਼ਾਂ ਦੇ ਰਾਸ਼ਟਰਪਤੀਆਂ ਦੇ ਨਾਲ-ਨਾਲ ਕਈ ਕਲਾਕਾਰਾਂ ਦੀਆਂ, ਕਈ ਬਾਲੀਵੁੱਡ ਐਕਟਰਾਂ ਦੀਆਂ ਤਸਵੀਰਾਂ ਵੀ ਬਣਾ ਕੇ ਗਿਫਟ ਕੀਤੀਆਂ ਹਨ ਅਤੇ ਹੁਣ ਤੱਕ ਉਹ 53 ਵਿਸ਼ਵ ਰਿਕਾਰਡ ਆਪਣੇ ਨਾਮ ਕਰਵਾ ਚੁੱਕਾ ਹੈ। ਇਸ ਤੋਂ ਇਲਾਵਾ ਇਸ ਕਲਾਕਾਰ ਜਗਜੋਤ ਸਿੰਘ ਰੂਬਲ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਤੁਹਾਡਾ ਨਾਮ ਆਪੇ ਬੋਲ ਦਿਓ।
ਸਰ ਜਗਜੋਤ ਸਿੰਘ ਰੂਬਲ। 22 ਤਰੀਕ ਨੂੰ ਜਿਹੜਾ ਕਿ ਰਾਮ ਮੰਦਿਰ ਦਾ ਜਿਹੜਾ ਇਨੈਗੋਰੇਸ਼ਨ ਹੋਣ ਜਾ ਰਿਹਾ, ਉਸ ਮੌਕੇ 'ਤੇ ਮੈਂ ਵੀ ਆਪਣੀ ਇੱਕ ਬੜੀ ਸ਼ਰਧਾ ਦੇ ਨਾਲ ਪੇਂਟਿੰਗ ਬਣਾਈ ਆ ਅਤੇ ਮੈਂ ਦੁਰਗਿਆਨਾ ਕਮੇਟੀ ਦੇ ਨਾਲ ਗੱਲ ਕਰਕੇ ਮੈਂ ਚਾਹੁੰਦਾ ਕਿ ਇਹ ਪੇਂਟਿੰਗ ਉੱਥੇ ਸਥਾਪਿਤ ਕੀਤਾ ਜਾਵੇ। ਅਤੇ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 18 ਦਿਨ ਦਾ ਸਮੇਂ ਲੱਗਾ। ਮੈਂ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਨੂੰ ਸ਼ੁਰੂ ਕੀਤਾ ਸੀ ਅਤੇ ਅੱਜ ਮੈਂ ਇਹਨੂੰ ਫਾਈਨਲ ਟੱਚਿਸ ਦੇ ਰਿਹਾ ਵਾਂ। ਅਤੇ ਜਿਸ ਤਰ੍ਹਾਂ ਕਿ ਸਾਰੇ ਕਹਿ ਰਹੇ ਕਿ ਦੀਵੇ ਜਗਾਉਣੇ ਉਸ ਦਿਨ, ਮਤਲਬ ਇੱਕ ਦੀਵਾਲੀ ਸੈਲੀਬ੍ਰੇਸ਼ਨ ਕਰਨਾ ਵਾ, ਅਤੇ ਮੈਂ ਵੀ ਪੇਂਟਿੰਗ ਦੇ ਵਿੱਚ ਦੀਵੇ ਦਿਖਾਏ ਆ ਅਤੇ ਅਸੀਂ ਪੂਰੀ ਫੈਮਿਲੀ ਮਤਲਬ ਇਹਨੂੰ ਉਸ ਦਿਨ ਬੜਾ ਇਹ ਧੂਮ ਧਾਮ ਦੇ ਨਾਲ ਸੈਲੀਬ੍ਰੇਟ ਕਰਾਂਗੇ।
ਇਸ ਤੋਂ ਇਲਾਵਾ ਕਿਹੜੀ ਕਿਹੜੀ ਹੁਣ ਤੱਕ ਪੇਂਟਿੰਗ ਬਣਾ ਚੁੱਕੇ ਤੇ ਕਿੰਨੇ ਅਵਾਰਡ ਹੁਣ ਤੱਕ ਤੁਸੀਂ ਜਿੱਤੇ?
ਸਰ, ਇਸ ਤੋਂ ਇਲਾਵਾ ਮੇਰੇ 53 ਵਰਲਡ ਰਿਕਾਰਡਸ ਬਣ ਚੁੱਕੇ ਨੇ ਅਤੇ PM Modi ji ਨੂੰ ਮੈਂ ਪੇਂਟਿੰਗ ਬਣਾਈ ਸੀ ਜਦੋਂ ਇਲੈਕਸ਼ਨ ਹੋਈ ਸੀ ਅਤੇ ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ ਅਤੇ ਤਿੰਨ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦਾ ਮੈਨੂੰ ਪ੍ਰਸ਼ੰਸਾ ਪੱਤਰ ਮਿਲ ਚੁੱਕਾ।
ਕਿਹੜੇ ਕਲਰਾਂ ਦਾ ਇਸਤੇਮਾਲ ਕੀਤਾ ਗਿਆ ਇਸ ਦੇ ਵਿੱਚ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ। 7 ਫੀਟ ਬਾਏ 10 ਫੀਟ ਇਹਦਾ ਪੇਂਟਿੰਗ ਦਾ ਸਾਈਜ਼ ਹੈਗਾ ਵਾ ਅਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ 18 ਦਿਨ ਲੱਗੇ ਪੇਂਟਿੰਗ ਬਣਾਉਣ ਦੇ ਵਿੱਚ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।